ਜਿਹੜਾ ਉਹ ਦਿਲ ਦੀ ਹੈ।
ਕੇਜਰੀਵਾਲ ਦੇ ਪਰਚੇ ਹੁੰਦੇ ਤੁਸੀਂ ਸਾਰੇ ਪਹੁੰਚਦੇ ਹੋ ਦਿੱਲੀ, ਹਜੇ ਤੱਕ ਇੱਥੇ ਇੱਥੇ ਹਜੇ ਤੱਕ ਪੰਜਾਬ ਸਰਕਾਰ ਨੇ ਇਹ ਕੋਈ ਸਟੈਂਡ ਕਿਉਂ ਨਹੀਂ ਲਿਆ?
ਤੇ ਇੱਥੇ ਵੀ ਇੱਥੇ ਵੀ ਇੱਥੇ ਵੀ ਅਸੀਂ
ਹਜੇ ਤੱਕ ਸਿਰਫ ਮਤਾ ਮਤਾ ਕਿਉਂ ਖੇਡਿਆ ਜਾ ਰਿਹਾ?
ਕੋਈ ਐਸੀ ਗੱਲ ਨਹੀਂ।
ਕਿੱਥੇ ਹੈ ਨਾਲ ਕਿ- ਕਿੱਥੇ ਹੈ ਸਰਕਾਰ ਦਾ?
ਅਸੀਂ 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 ਦੇਖੋ, ਤੁਸੀਂ ਇੱਥੇ ਪ੍ਰੋਟੈਸਟ ਕਰ ਰਹੇ ਹੋ, ਅਸੀਂ ਤੁਹਾਡੇ ਨਾਲ।
ਤੁਸੀਂ ਦੱਸੋ।
ਅੱਜ ਅਸੀਂ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਹਾਂ, ਅਸੀਂ ਵਿਧਾਨ ਸਭਾ 'ਚ ਮਤਾ ਲੈ ਕੇ ਆ ਸਕਦੇ ਹਾਂ। ਅਸੀਂ ਹੋਰ ਤੁਸੀਂ ਤੁਸੀਂ ਅਸੀਂ ਸੰਘਰਸ਼ ਦੇਖ ਦੇਖੋ ਰਾਜੇ, ਅਸੀਂ ਅਸੀਂ ਲੋਕਾਂ ਦੇ ਅਸੀਂ ਅਸੀਂ ਲੋਕਾਂ ਦੇ ਅਸੀਂ ਉਸ ਸੰਘਰਸ਼ ਵੀ ਤੁਹਾਡੇ ਨਾਲ ਆ।
ਮਤਿਆਂ ਨਾਲ ਦੇਖੋ ਕੀ ਹੋਊਗਾ। ਅਸੀਂ ਕਹਿੰਦੇ ਵੀ ਸੰਘਰਸ਼ ਕਰੋ, ਅਸੀਂ ਕਹਿੰਦੇ ਦਸ ਤਰੀਕ ਨੂੰ ਦਸ ਤਰੀਕ ਨੂੰ ਅਸੀਂ ਸੰਘਰਸ਼, ਤੁਸੀਂ ਤੁਸੀਂ ਪੰਜਾਬ ਬੰਦ ਦੀ ਕਾਲ ਦੇ ਰਹੇ ਹੋ, ਤੁਸੀਂ ਤੁਸੀਂ ਸਿਰਫ ਪੰਜਾਬ ਬੰਦ ਦੀ ਕਾਲ ਦਿਓ, ਦਸ ਤਰੀਕ ਨੂੰ ਅਸੀਂ ਸੰਘਰਸ਼ ਕਰ ਰਹੇ ਹਾਂ। ਸੀਐਮ ਭਗਵੰਤ ਮਾਨ ਉਹਦੇ ਸ਼ਾਮਿਲ ਕਿਉਂ ਨਹੀਂ ਹੋ ਰਿਹਾ ਹਜੇ ਤੱਕ? ਸਾਨੂੰ ਸਰਕਾਰ ਦੀ ਚੁੱਪੀ ਸਰਕਾਰ ਦੀ ਚੁੱਪੀ ਇਸ ਸੰਘਰਸ਼ ਨੂੰ ਲੈ ਕੇ ਕਿਉਂ ਹੈ ਹਜੇ ਤੱਕ?
ਹਜੇ ਹਜੇ ਇੱਕ ਮਿੰਟ, ਹਜੇ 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 ਦਸ ਬਿਲ ਬਿਲਕੁਲ ਬਿਲਕੁਲ ਬਿਲ
ਇਹ ਕਿਉਂ ਹੈ ਵੀ ਪੰਜਾਬ ਸਰਕਾਰ ਨੇ ਸਿਰਫ ਇੱਕ ਟੇਬਲ ਟਾਕ ਕਰੀ ਜਾਓਗੇ, ਵਕੀਲਾਂ ਦੇ ਨਾਲ ਹਾਈ ਕੋਰਟ ਵਿੱਚ ਜਾਓਗੇ, ਉਹਦੇ ਨਾਲ ਮਸਲਾ ਨਹੀਂ ਹੱਲ ਹੁੰਦਾ।
ਬਿਲ ਬਿਲ
ਸਰਕਾਰ ਦੇ ਮੀਟਿੰਗਾਂ ਦੇ ਵਿੱਚ ਨਾ ਸ਼ਾਮਲ ਹੋਣ ਤੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਜੀ। ਕਹਿੰਦੇ ਮੀਟਿੰਗਾਂ 'ਚ ਸ਼ਾਮਲ ਨਹੀਂ ਹੋਈਆਂ, ਪਿਛਲੀਆਂ ਸਰਕਾਰਾਂ ਵੀ ਨਹੀਂ ਹੋਈਆਂ, ਤੁਹਾਡੀ ਮੀਟਿੰਗ 'ਚ ਅੱਠ, ਤੁਹਾਡੀ ਸਰਕਾਰ 'ਚ ਅੱਠ ਮੀਟਿੰਗਾਂ ਹੋਈਆਂ।
ਮੀਟਿੰਗਾਂ ਸ਼ਾਮਲ ਨਹੀਂ ਹੋਈ ਸਰਕਾਰ, ਅੱਠ ਮੀਟਿੰਗਾਂ ਹੋਈਆਂ ਨੇ
ਪੰਜਾਬ ਦੇ ਹੱਕਾਂ ਦੇ ਡਾਕੇ ਮਾਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਜੀ ਨਹੀਂ, ਉਹ ਆਪ ਕਿਉਂ ਨਹੀਂ ਆਏ? ਆਉਣਗੇ। ਉਹਨਾਂ ਕੋਲ ਕੇਜਰੀਵਾਲ ਦੇ ਧਰਨੇ
ਭਗਵੰਤ ਮਾਨ ਸਰਕਾਰ ਮੁਰਦਾਬਾਦ,
ਕੰਗ ਸਾਹਿਬ, ਕੰਗ ਸਾਹਿਬ, ਕੱਲ ਕਿਹਾ ਕੱਲ ਕਿਹਾ ਕੱਲ ਕਿਹਾ ਗਿਆ ਮੁੱਖ ਮੰਤਰੀ ਸਾਹਿਬ ਨੇ ਸਖਤ ਸਟੈਂਡ ਲਿਆ, ਉਹ ਸਖਤ ਸਟੈਂਡ ਕਿਹੜਾ ਜਿਹੜਾ ਮੁੱਖ ਮੰਤਰੀ
ਐ ਨਹੀਂ ਹੁੰਦਾ, ਸਾਰੇ ਆਉਣਗੇ।
ਸਾਡਾ ਏਕਾ ਜਿੰਦਾਬਾਦ।
ਸਾਹਿਬ ਨੇ ਲਿਆ?
ਸਾਡੇ ਉੱਤੇ ਪਰਚੇ ਕੀਤੇ ਨੇ, ਉਹ ਸਰਕਾਰ ਹੈ।
ਚਲੋ ਬੇਟਾ,
ਇੱਕ ਮਿੰਟ, ਢਾਈ ਕਰੋੜ ਪਿੱਛੇ ਤੁਸੀਂ ਸਾਡੀ ਯੂਨੀਵਰਸਿਟੀ ਦੋ ਹਜ਼ਾਰ ਬਾਈ ਦੇ ਵਿੱਚ ਵੇਚਣ ਲੱਗੇ ਸੀ, ਉਹ ਜਵਾਬ ਦਿਓ।
ਮੇਰੀ ਯੂਨੀਵਰਸਿਟੀ ਹੈ, ਤੁਹਾਡੀ ਤਾਂ ਬਾਅਦ ਚ ਬਣੀ ਹੈ।
ਤੁਹਾਡੇ ਇੱਕ ਮਿੰਟ, ਜਵਾਬ ਦਿਓ।
ਮੇਰੀ ਯੂਨੀਵਰਸਿਟੀ।
ਢਾਈ ਕਰੋੜ ਪਿੱਛੇ ਤੁਸੀਂ ਯੂਨੀਵਰਸਿਟੀ ਵੇਚ ਸਕਦੇ ਹੋ ਤਾਂ ਤੁਸੀਂ ਅੱਜ ਕਿਸ ਮੂੰਹ ਨਾਲ ਇੱਥੇ ਆਏ ਹੋ?
ਦੇਖਦੇ ਹੋ ਇਸ ਮਸਲੇ ਤੇ ਐਡਾ ਵੱਡਾ ਮੁੱਦਾ ਬਣ ਗਿਆ ਹੈ, ਕੇਂਦਰ ਲਗਾਤਾਰ ਹਮਲਾਵਰ ਹੋਏ ਹੈ ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਕਰਨ ਨੂੰ, ਤੁਸੀਂ ਕਿਵੇਂ ਦੇਖਦੇ?
ਦੇਖੋ ਮਨਿੰਦਰ ਵੀਰੇ, ਮੈਂ ਕਿਉਂਕਿ ਪਹਿਲਾਂ ਹਾਇਰ ਐਜੂਕੇਸ਼ਨ ਮਿਨਿਸਟਰ ਵੀ ਰਿਹਾ ਤੇ ਮੈਂ ਉਦੋਂ ਵੀ ਅੱਜ ਇਸ ਗੱਲ ਦਾ ਜਦੋਂ ਗਵਰਨਰ ਸਾਹਿਬ ਕੋਲੇ ਗਏ ਸੀ ਉਦੋਂ ਵੀ ਜ਼ਿਕਰ ਕੀਤਾ ਕਿ ਇਹ ਕੋਈ ਪਹਿਲੀ ਵਾਰ ਨਹੀਂ ਕਿ ਇਸ ਤਰ੍ਹਾਂ ਦਾ ਜਿਹੜਾ ਮਸਲਾ ਹੈ ਉਹ ਆਇਆ। ਇਸ ਤੋਂ ਪਹਿਲਾਂ ਵੀ ਤੁਹਾਡੇ ਧਿਆਨ 'ਚ ਹੋਣਾ, ਇੱਕ ਵਾਰੀ ਤਾਂ ਚਲੋ ਉਹ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਗਈ ਸੀ, ਉਸ ਤੋਂ ਬਾਅਦ ਕੇਂਦਰ ਦਾ ਜਦੋਂ ਜਵਾਬ ਆ ਗਿਆ ਕਿ ਜੀ ਅਸੀਂ ਨਹੀਂ ਕਰਾਂਗੇ। ਇੱਕ ਵਾਰੀ ਇਹਦਾ ਨਾਮ ਵੀ ਇਹ ਗੱਲ ਚੱਲੀ ਕਿ ਜੀ ਪੰਜਾਬ ਐਂਡ ਹਰਿਆਣਾ ਕਿਉਂ ਨਾ ਕੀਤਾ ਜਾਵੇ, ਤੇ ਕਦੇ ਜਿਹੜਾ ਹਰਿਆਣਾ ਖੁਦ ਬੰਸੀ ਲਾਲ ਜੀ ਇੱਥੋਂ ਨਿਕਲੇ ਸੀਗੇ, ਕਹਿ ਲਓ ਕਹਿ ਕੇ ਵੀ ਸਾਨੂੰ ਐਫੀਲੀਏਸ਼ਨ ਨਹੀਂ ਚਾਹੀਦੀ ਪੰਜਾਬ ਯੂਨੀਵਰਸਿਟੀ ਦੇ ਕਾਲਜਸ ਦੀ, ਉਹਦੀ ਐਫੀਲੀਏਸ਼ਨ ਲਈ ਦੁਬਾਰਾ ਕਹਿ ਲਓ ਵੀ ਪ੍ਰੋਸੈਸ ਇਹਨਾਂ ਨੇ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਕਿ ਹਰਿਆਣੇ ਨੂੰ ਦੁਬਾਰਾ ਜਿਹੜੀ ਐਫੀਲੀਏਸ਼ਨ ਹੈ ਉਹ ਦਿੱਤੀ ਜਾਵੇ। ਮਤਲਬ ਕਿ ਮੈਨੂੰ ਇੱਦਾਂ ਲੱਗਦਾ ਕਿ ਪੂਰੇ ਦੇਸ਼ ਦੇ ਵਿੱਚ ਕਿਸੇ ਯੂਨੀਵਰਸਿਟੀ ਦੇ ਨਾਲ ਇਸ ਤਰ੍ਹਾਂ ਦੀ ਛੇੜਛਾੜ ਨਹੀਂ ਹੁੰਦੀ ਹੋਣੀ, ਖਾਸ ਤੌਰ 'ਤੇ ਕਿ ਜਦੋਂ ਇੱਕ ਕਹਿ ਲਓ ਵੀ ਸੰਵਿਧਾਨਕ ਕਹਿ ਲਓ ਢਾਂਚੇ ਦੇ ਅਨੁਸਾਰ, ਕਿਉਂਕਿ ਜਿਹੜਾ ਇਹਦਾ ਸਟੇਟਸ ਹੈ ਇੰਟਰ ਸਟੇਟ ਬਾਡੀ ਕਾਰਪੋਰੇਟ ਹੈ, ਉਹਦੇ ਵਿੱਚ ਇਹ ਹੈ ਕਿ ਤੁਸੀਂ ਬਿਨਾਂ ਸਟੇਟ ਦੀ ਕੰਸਲਟੇਸ਼ਨ ਤੋਂ ਤੁਸੀਂ ਉਹਦੇ ਵਿੱਚ ਕੋਈ ਅਮੈਂਡਮੈਂਟ ਹੈ ਉਹ ਨਹੀਂ ਕਰ ਸਕਦੇ। ਜੇ ਤੁਸੀਂ ਦੁਬਾਰਾ ਦੁਬਾਰਾ ਅਮੈਂਡਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਇਹਦੇ ਪਿੱਛੇ ਇਕੱਲਾ ਇਹ ਨਹੀਂ ਵੀ ਕੋਈ ਇਹ ਯੂਨੀਵਰਸਿਟੀ ਦੇ ਨਾਲ ਜੋ ਮੈਨੂੰ ਲੱਗਦਾ ਵੀ ਇਕੱਲਾ ਇਹ ਯੂਨੀਵਰਸਿਟੀ ਦੇ ਕਰਕੇ ਕਰ ਰਹੇ ਆ, ਅਸਲ 'ਚ ਜੋ ਵੀ ਪੰਜਾਬ ਦੇ ਸੰਵੇਦਨਸ਼ੀਲ ਜਿਹੜੇ ਮੁੱਦੇ ਆ ਉਹਨਾਂ ਤੇ ਹੁਣ ਪਤਾ ਨਹੀਂ ਕੇਂਦਰ ਦੀ ਉੱਥੋਂ ਕੀ ਸੋਚ ਹੈ ਭਾਜਪਾ ਸਰਕਾਰ ਦੀ, ਉਹਨਾਂ ਤੇ ਪੰਜਾਬ ਦੇ ਲੋਕਾਂ ਦਾ ਦੁਬਾਰਾ ਦੁਬਾਰਾ ਟੈਂਪਰੇਚਰ ਆ ਜਿਹੜਾ ਉਹ ਟੈਸਟ ਹੈ ਜਿਹੜਾ ਉਹ ਕੀਤਾ ਜਾਂਦਾ ਤੇ ਬੜੀ ਜਗ੍ਹਾ ਤੇ ਵਿਤਕਰਾ ਵੀ ਕੀਤਾ ਜਾਂਦਾ। ਮੈਂ ਜਦੋਂ ਪਾਰਲੀਮੈਂਟ ਦਾ ਪਹਿਲਾ ਸੈਸ਼ਨ ਹੋਇਆ ਸੀ, ਮੈਂ ਉਦੋਂ ਹੀ ਬੋਲਿਆ ਸੀ ਕਿ ਤੁਸੀਂ ਦੇਖੋ ਵੀ ਪੰਜਾਬ ਨੇ ਅੱਤਵਾਦ ਦੀ ਜਿਹੜੀ ਮਾਰ ਹੈ ਉਹ ਝੱਲੀ, ਸਾਡੀ ਉਦੋਂ ਇੰਡਸਟਰੀ ਪੰਜਾਬ ਚੋਂ ਚਲੀ ਗਈ ਹੈ ਨਾ, ਬਰਬਾਦ ਹੋ ਗਈ, ਤਹਿਸ ਨਹਿਸ ਹੋ ਗਿਆ। ਤੁਹਾਨੂੰ ਕਹਿ ਲਓ ਕੋਈ ਇਨਸੈਂਟਿਵ ਤਾਂ ਪੰਜਾਬ ਨੂੰ ਦੇਣਾ ਚਾਹੀਦਾ ਸੀ ਪੰਜਾਬ 'ਚ ਇੰਡਸਟਰੀ ਖੜ੍ਹੀ ਕਰਨ ਦੇ ਲਈ। ਤੁਸੀਂ ਉਲਟਾ ਸਾਡੇ ਬਾਰਡਰ ਜਿਹੜੇ ਸਟੇਟਸ ਹੈ ਉਹ ਟੈਕਸ ਹੈਵਨ ਬਣਾਤੇ, ਚੱਕ ਕੇ ਹਿਮਾਚਲ, ਉੱਤਰਾਖੰਡ ਜਿਹੜੇ ਪੰਜਾਬ ਦੇ ਨਾਲ ਲੱਗਦੇ ਸੀ। ਤਾਂ ਤੁਸੀਂ ਦੱਸੋ ਵੀ ਪੰਜਾਬ 'ਚ ਇੰਡਸਟਰੀ ਕਿੱਦਾਂ ਆਊਗੀ, ਹੈ ਨਾ? ਅਸੀਂ ਪੰਜਾਬ ਨੇ ਆਪਦਾ ਸਾਰਾ ਕੁਛ ਇਸ ਦੇਸ਼ ਦੀ ਖਾਤਰ, ਧਰਤੀ, ਪਾਣੀ, ਸਾਰਾ ਕੁਛ ਅਸੀਂ ਆਪਦਾ ਜ਼ਹਿਰੀਲਾ ਕਰ ਲਿਆ। ਹਰ ਜਗ੍ਹਾ ਖੇਡ ਦੇ ਮੈਦਾਨ ਤੋਂ ਲੈ ਕੇ ਯੁੱਧ ਦੇ ਮੈਦਾਨ ਤੱਕ ਹਰ ਜਗ੍ਹਾ ਪੰਜਾਬੀ ਦਾ ਕੰਟਰੀਬਿਊਸ਼ਨ ਹੈ, ਪਰ ਹਰ ਜਗ੍ਹਾ ਇੱਦਾਂ ਦਾ ਕਿਤੇ ਨਾ ਕਿਤੇ ਪਤਾ ਨਹੀਂ ਕੀ ਪਿੱਛੇ ਚਾਲ ਹੈ, ਕੀ ਕਾਰਨ ਨੇ। ਆ ਹੁਣ ਵੀ ਤੁਸੀਂ ਜੋ ਬੀ ਬੀ ਐਮ ਬੀ ਵਾਲਾ ਜੋ ਐਪੀਸੋਡ ਹੋਇਆ ਆ, ਪਹਿਲਾਂ ਵੀ ਜਦੋਂ ਖੇਤੀ ਦੇ ਜਿਹੜੇ ਤਿੰਨ ਕਾਨੂੰਨ ਜਿਹੜੇ ਲਿਆਂਦੇ, ਉਹਦੇ 'ਚ ਵੀ ਜਿਹੜਾ ਵੱਡਾ ਇਫੈਕਟ ਤਾਂ ਪੰਜਾਬ ਨੂੰ ਪੈ ਰਿਹਾ ਸੀ ਨਾ, ਕਿਉਂਕਿ ਸਾਡੇ ਇੱਥੇ ਕਣਕ ਅਤੇ ਝੋਨੇ 'ਤੇ ਜਿਹੜੀ ਐਮ ਐਸ ਪੀ ਹੈ ਪੰਜਾਬ ਦੇ ਕਿਸਾਨਾਂ ਨੂੰ ਮਿਲਦੀ ਹੈ। ਅਤੇ ਹੁਣ ਵੀ ਤੁਸੀਂ ਦੇਖੋ ਵੀ ਦੁਬਾਰਾ ਦੁਬਾਰਾ ਇਹ ਵੀ ਜੋ ਕੀਤਾ ਗਿਆ, ਇਹ ਕਾਨੂੰਨਨ ਤੌਰ 'ਤੇ ਨਹੀਂ ਕਰ ਸਕਦੇ। ਹੁਣ ਵੀ ਤੁਸੀਂ ਦੇਖੋ ਵੀ ਕੱਲ੍ਹ ਪਹਿਲਾਂ ਵਾਪਸ ਲੈ ਲਿਆ ਜਾਂਦਾ, ਫਿਰ ਪੰਜ ਮਿੰਟ ਬਾਅਦ ਫਿਰ ਜਿਹੜਾ ਕਿਹਾ ਜਾਂਦਾ ਵੀ ਨਹੀਂ ਜੀ ਇਹਨੂੰ ਤਾਂ ਅਸੀਂ ਪੋਸਟਪੋਨ ਕਰਤਾ। ਵੀ ਹੁਣ ਐਡੀ ਕੋਈ ਉੱਥੇ ਨਿਆਣਿਆਂ ਵਾਲਾ ਕੰਮ ਥੋੜ੍ਹੀ ਹੈ, ਤੁਹਾਡੀ ਸਰਕਾਰ ਹੈ ਕੇਂਦਰ 'ਚ ਕੋਈ ਨਵੇਂ ਨਵੇਂ
ਮਿਲ ਕੇ ਆਏ ਹੋ ਤੁਸੀਂ, ਰਾਜਪਾਲ ਨੂੰ ਮਿਲ ਕੇ ਆਏ ਹੋ। ਪਹਿਲਾਂ ਜਿਹੜੀਆਂ ਮੀਟਿੰਗਾਂ ਹੁੰਦੀਆਂ ਸੀਗੀਆਂ ਸਿੰਡੀਕੇਟ ਦੀਆਂ ਸੈਨੇਟ ਚੋਣਾਂ ਨੂੰ ਲੈ ਕੇ, ਤੁਸੀਂ ਗੈਰ ਹਾਜ਼ਰ ਰਹੇ, ਮੁੱਖ ਮੰਤਰੀ ਪੰਜਾਬ ਵੀ ਗੈਰ ਹਾਜ਼ਰ ਰਹਿੰਦੇ ਰਹੇ।
ਹੁਣ ਤੱਕ ਸਰਕਾਰ ਪਿਛਲੀਆਂ ਵੀ ਸਰਕਾਰਾਂ ਗੈਰ ਹਾਜ਼ਰ ਰਹੀਆਂ,
ਸਰਕਾਰ ਦੇ ਚਾਰ ਨੁਮਾਇੰਦੇ ਆ, ਚਾਰੇ।
ਗੈਰ ਹਾਜ਼ਰ ਰਹੇ ਤੇ ਨੁਮਾਇੰਦੇ ਬਹੁਤ ਲੇਟ ਦਿੱਤੇ।
ਇਹ ਸਰਕਾਰ ਵੀ ਤੁਹਾਡੀ ਵੀ ਗੈਰ ਹਾਜ਼ਰ ਰਹੀ ਪੂਰੇ ਸੈਸ਼ਨ 'ਚ।
ਦੇਖੋ, ਪਹਿਲਾਂ ਵੀ ਜਦੋਂ ਇਹ ਮੁੱਦਾ ਆਇਆ ਸੀ ਤਾਂ ਮੈਂ ਉਦੋਂ ਹਾਇਰ ਐਜੂਕੇਸ਼ਨ ਮਿਨਿਸਟਰ ਸੀ, ਮੈਂ ਉਦੋਂ ਇਹਦਾ ਅਸੀਂ ਉਦੋਂ ਵੀ ਰੈਜ਼ੋਲੂਸ਼ਨ ਲੈ ਕੇ ਆਂਦਾ ਸੀ ਅਤੇ ਅਸੀਂ ਜਿਹੜੀ ਉਦੋਂ ਵੀ ਆਪਣੇ ਵੱਲੋਂ ਲੜਾਈ ਹੈ ਜਿਹੜੀ ਉਹ ਲੜੀ। ਅਤੇ ਇਹ ਪਹਿਲੀ ਵਾਰ ਹੈ ਕਿ ਜੋ ਕਹਿ ਲਓ ਵੀ ਇੱਕ ਫਿਕਸ ਜਿਹੜੀ ਗ੍ਰਾਂਟ ਹੈ ਉਦੋਂ ਬਿਨਾਂ ਵੀ ਪੰਜਾਬ ਸਰਕਾਰ ਨੇ ਪਹਿਲੀ ਵਾਰ ਹੈ ਕਿਤੇ ਹੋਸਟਲ ਲਈ ਸ ਕਿਸੇ ਸਰਕਾਰ ਨੇ ਇਨੀਸ਼ੀਏਟਿਵ ਲਿਆ ਅਤੇ ਜਿਹੜੇ ਪੈਸੇ ਹੈ ਉਹ ਜਾਰੀ ਕੀਤੇ। ਅਤੇ ਬਾਕੀ ਦੇਖੋ, ਮੈਂ ਤਾਂ ਇਹਦੇ 'ਤੇ ਕਹਿਣਾ ਵੀ ਕੋਈ ਅੱਜ ਵੀ ਜਿਹੜੀਆਂ ਜਥੇਬੰਦੀਆਂ ਨੇ, ਸਾਰੇ ਸਟੂਡੈਂਟਸ ਹੈ, ਇਹਦੇ 'ਤੇ ਲੜਾਈ ਜਿਹੜੀ ਹੈ ਉਹ ਸਾਰੇ ਲੜ ਰਹੇ ਆ ਅਤੇ ਅਸੀਂ ਸਰਕਾਰ ਤੌਰ 'ਤੇ ਇਹਨਾਂ ਦੇ ਨਾਲ ਆ। ਮੈਂ ਤਾਂ ਕਹਿਣਾ ਵੀ ਅੱਜ ਦੇ ਟਾਈਮ, ਕਿਉਂਕਿ ਬੜਾ ਇਮੋਸ਼ਨਲ ਇਹ ਜਜ਼ਬਾਤੀ ਮਸਲਾ ਹੈ, ਇਕੱਲੀ ਸਰਕਾਰ ਨੇ ਆਪਣੀ ਜਿਹੜੀ ਜ਼ਿੰਮੇਵਾਰੀ, ਇਸ ਤਾਂ ਕਹਿਣਾ ਕਿ ਹੁਣ ਵੀ ਅਸੀਂ ਜਿੱਥੇ ਜੋ ਕਾਨੂੰਨਨ ਲੜਾਈ ਹੈ, ਮੈਂ ਬਤੌਰ ਮੈਂਬਰ ਪਾਰਲੀਮੈਂਟ ਪਾਰਲੀਮੈਂਟ 'ਚ ਲੜੂੰਗਾ ਅਤੇ ਜੋ ਇੱਥੇ ਵੀ ਅਸੀਂ ਕਿਹਾ ਵੀ ਜਿਹੜਾ ਮਤਾ ਅਸੀਂ ਵਿਧਾਨ ਸਭਾ 'ਚ ਵੀ ਲੈ ਕੇ ਆਵਾਂਗੇ। ਅੱਜ ਵੀ ਅਸੀਂ ਗਵਰਨਰ ਸਾਹਿਬ ਨੂੰ ਲੜੇ ਹਾਂ, ਜੋ ਇੱਕ ਨੁਮਾਇੰਦੇ ਦੇ ਤੌਰ 'ਤੇ ਲੜਾਈ ਅਸੀਂ ਉਹ ਵੀ ਲੜਾਂਗੇ ਅਤੇ ਜੋ ਇੱਕ ਪੰਜਾਬੀ ਹੋਣ ਦੇ ਨਾਤੇ, ਕਿਉਂਕਿ ਅੱਜ ਉਹ ਲੋਕ ਵੀ ਜਿਵੇਂ ਜਿਹੜੇ ਕਦੇ ਕਾਲਜ ਯੂਨੀਵਰਸਿਟੀ ਵੀ ਨਹੀਂ ਗਏ, ਅੱਜ ਉਹ ਵੀ ਇਸ ਮੁੱਦੇ ਨੂੰ ਲੈ ਕੇ ਇਮੋਸ਼ਨਲ ਨੇ। ਅਤੇ ਇਹਨੂੰ ਜਿਹਨੂੰ ਇਹ ਵੀ ਨਹੀਂ ਪਤਾ ਵੀ ਪੁਨਰਗਠਨ ਐਕਟ ਕੀ ਹੈ, ਕਿਹੜੇ ਐਕਟ ਦੇ ਰਾਹੀਂ ਯੂਨੀਵਰਸਿਟੀ ਬਣੀ ਹੋਈ ਹੈ, ਉਹ ਵੀ ਇਸ ਗੱਲ ਨੂੰ ਲੈ ਕੇ ਚਿੰਤਤ ਨੇ, ਕਿਉਂਕਿ ਇਮੋਸ਼ਨਲ ਨੇ ਕਿ ਯਾਰ ਸਾਡੀ ਦਹਾਕਿਆਂ ਦੀ ਸਾਂਝ ਹੈ ਇਸ ਯੂਨੀਵਰਸਿਟੀ ਦੇ ਨਾਲ। ਇਹਦੇ 'ਤੇ ਜਿਹੜਾ ਕੋਈ ਤੁਸੀਂ ਮੈਂ ਇੱਕ ਮਿੰਟ ਜਿੰਦੇ ਤੁਸੀਂ ਜਰਨਲਿਸਟ ਹੋ, ਤੇ ਇਸ ਮੁੱਦੇ ਨੂੰ ਲੈ ਕੇ ਸਾਰੇ ਪੰਜਾਬੀ ਜਿਹੜੇ ਆ ਉਹ ਜਜ਼ਬਾਤੀ ਹੈ, ਤੇ ਇਸੇ ਕਰਕੇ ਅਸੀਂ ਅੱਜ ਗਵਰਨਰ ਸਾਹਿਬ ਨੂੰ ਵੀ ਕਿਹਾ ਕਿ ਤੁਸੀਂ ਇਹਨੂੰ ਸਿਰਫ ਇਸ ਤਰੀਕੇ ਨਾਲ ਨਾ ਦੇਖੋ ਵੀ ਹੋਰ ਯੂਨੀਵਰਸਿਟੀ 'ਚ ਇੱਦਾਂ ਹੁੰਦਾ ਜੀ, ਇੱਦਾਂ ਹੁੰਦਾ, ਕਿ ਪੰਜਾਬੀ ਇਹਨੂੰ ਇਕੱਲਾ ਵਿੱਦਿਅਕ ਅਦਾਰਾ ਨਹੀਂ, ਸਾਡੀ ਇਹਦੇ ਨਾਲ ਦਹਾਕਿਆਂ ਦੀ ਸਾਂਝ ਹੈ। ਕਿਉਂਕਿ ਜਦੋਂ ਕਹਿ ਲਓ ਵੀ ਲੱਖਾਂ ਪੰਜਾਬੀ ਪਾਕਿਸਤਾਨ 'ਚ ਆਪਣਾ ਜਿਹੜਾ ਗੁਰੂ ਘਰ ਕੀ ਹਿਸਟੋਰੀਕਲ ਬਿਲਡਿੰਗ ਛੱਡ ਕੇ ਆਏ, ਤਾਂ ਪੰਜਾਬ ਯੂਨੀਵਰਸਿਟੀ ਵੀ ਸਾਹਿਬ ਦਾ ਜਿਹੜਾ ਪਹਿਲਾ ਘਰ ਸੀ ਛੱਡ ਕੇ ਸਾਡੇ ਨਾਲ ਇੱਥੇ ਲਾਹੌਰ ਤੋਂ ਹੁਸ਼ਿਆਰਪੁਰ ਆਈ। ਉਦੋਂ ਬਾਅਦ ਪੰਜਾਬ ਦੀ ਪਿੰਡ ਉਜਾੜ ਕੇ ਜਿਹੜਾ ਆ ਜਿਹੜਾ ਨਵਾਂ ਕੈਂਪਸ ਹੈ ਇਹ ਬਣਾਇਆ ਗਿਆ। ਸੋ ਇਸ ਲੜਾਈ 'ਚ ਅਸੀਂ ਕਹਿ ਲਓ ਵੀ ਸਰਕਾਰ ਤੌਰ 'ਤੇ ਵੀ ਤੇ ਪੰਜਾਬੀ ਹੋਣ ਦੇ ਨਾਤੇ ਵੀ ਅੱਜ ਵੀ ਅਸੀਂ ਸਟੂਡੈਂਟਸ ਨੂੰ ਮਿਲੇ ਹਾਂ ਇਹਨਾਂ ਦੇ ਨਾਲ।
ਪੰਜਾਬ ਸਰਕਾਰ ਲੜ ਕਿਵੇਂ ਰਹੀ ਹੈ? ਲੜਾਈ ਤਾਂ ਦਿਖ ਨਹੀਂ ਰਹੀ ਗਰਾਊਂਡ ਤੇ, ਇਕੱਲਾ ਇਹ ਸੋਸ਼ਲ ਮੀਡੀਆ ਤੇ ਹੈ ਕਿ ਟਵੀਟ ਕਰ ਦਿੱਤਾ, ਪੋਸਟ ਪਾ ਦਿੱਤੀ।
ਆ ਆ ਅਸੀਂ ਗਵਰਨਰ ਸਾਹਿਬ ਨੂੰ ਵੀ ਅੱਜ ਮਿਲ ਕੇ ਆਏ ਹਾਂ ਤੇ ਆ ਵੀ ਜਿਹੜੇ ਸਟੂਡੈਂਟਸ ਹੈ ਹਨਾ, ਕੰਗ ਸਾਹਿਬ ਸਾਡੇ ਪਾਰਟੀ ਦੇ ਐਮਪੀ ਆ, ਦੋ ਵਾਰ ਦੇ ਸੈਨੇਟ ਮੈਂਬਰ ਵੀ ਰਹੇ ਆ, ਉਹ ਵੀ ਤਕਰੀਬਨ ਰੋਜ਼ ਇੱਥੇ ਆ ਰਹੇ ਹੈਗੇ।
ਜੀ
ਸੋ ਅਸੀਂ ਜੋ ਕਿਉਂਕਿ ਜਿਹੜੀ ਸਟੇਟ ਦੀ ਅਸੈਂਬਲੀ ਹੈ ਉਹ ਸਭ ਤੋਂ ਕਹਿ ਲਓ ਵੀ ਪੰਜਾਬ ਦੇ ਲੋਕਾਂ ਦੀ ਚੁਣੀ ਹੋਈ ਅਸੈਂਬਲੀ ਹੈ, ਡੈਮੋਕ੍ਰੇਸੀ 'ਚ ਉਦੋਂ ਮਜ਼ਬੂਤ ਚੀਜ਼ ਕੀ ਹੋਊਗੀ।
ਜੀ
ਸੋ ਅਸੀਂ ਉੱਥੇ ਵੀ ਜਿਹੜਾ ਇਹਦਾ ਰੈਜ਼ੋਲੂਸ਼ਨ ਹੈ ਆਉਣ ਵਾਲੇ ਦਿਨਾਂ 'ਚ ਲੈ ਕੇ ਆਵਾਂਗੇ।
ਸਰਕਾਰ ਨਹੀਂ, ਸਰਕਾਰ
ਫੰਡ ਨਾ ਦੇਣ ਦੇ ਵੀ ਦੋਸ਼ ਲੱਗਦੇ ਆ ਸਰਕਾਰ ਤੇ, ਕਹਿੰਦੇ ਫੰਡ ਨਹੀਂ ਦਿੱਤਾ
ਫੰਡ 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 ਜਿੰਨਾ
ਕਿੰਨਾ ਹੁਣ ਤੱਕ ਕਿੰਨਾ ਫੰਡ ਦਿੱਤਾ ਗਿਆ?
ਕੇਜਰੀਵਾਲ ਦੇ ਉੱਤੇ ਪਰਚਾ ਹੁੰਦਾ ਦਿੱਲੀ, ਉੱਥੇ ਬਾਨਵੇਂ ਦੇ ਬਾਨਵੇਂ ਲੋਕ ਪਹੁੰਚਦੇ ਨੇ।
ਜਿੰਨਾ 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 ਹਿੱਸਾ ਬਣਦਾ ਹੈਗਾ,
ਅੱਜ ਇੱਥੇ ਅੱਜ ਪੰਜਾਬ ਸਰਕਾਰ ਧਰਨੇ ਤੇ ਹੈ ਤਾਂ ਕਿਉਂ ਨਹੀਂ ਬੈਠੀ? ਪੰਜਾਬ ਸਰਕਾਰ ਦੀ ਚੁੱਪੀ ਕੀ ਹੈ?
ਜਿੰਨਾ ਹਿੱਸਾ ਪੰਜਾਬ ਸਰਕਾਰ ਦਾ ਬਣਦਾ ਹੈਗਾ, ਓਨਾ ਹਿੱਸਾ ਪੰਜਾਬ ਸਰਕਾਰ ਆਈ ਵਾਰੀ ਜਿਹੜਾ ਉਹ ਦਿੰਦੀ ਹੈ।
ਹਜੇ ਤੱਕ ਸਿਰਫ ਵਕੀਲ ਵਕੀਲ ਕਿਉਂ ਖੇਡਿਆ ਜਾ ਰਿਹਾ ਹੈ? ਨਹੀਂ, ਜਦੋਂ ਜਦੋਂ ਕੇਜਰੀਵਾਲ ਤੇ ਪਰਚਾ ਹੁੰਦਾ ਤੁਸੀਂ ਸਾਰੇ ਪਹੁੰਚਦੇ ਹੋ ਦਿੱਲੀ, ਹਜੇ ਤੱਕ ਇੱਥੇ ਇੱਥੇ ਹਜੇ ਤੱਕ ਪੰਜਾਬ ਸਰਕਾਰ ਨੇ ਕੋਈ ਸਟੈਂਡ ਕਿਉਂ ਨਹੀਂ ਲਿਆ?
ਤੇ ਇੱਥੇ ਵੀ ਇੱਥੇ ਵੀ ਇੱਥੇ ਵੀ ਅਸੀਂ
ਹਜੇ ਤੱਕ ਸਿਰਫ ਮਤਾ ਮਤਾ ਕਿਉਂ ਖੇਡਿਆ ਜਾ ਰਿਹਾ? ਹਜੇ ਤੱਕ ਇੱਕ ਸੌ ਚੁਤਾਲੀ ਸਾਲ ਪੁਰਾਣੀ ਯੂਨੀਵਰਸਿਟੀ ਨੂੰ ਜਦੋਂ ਖੋਹਣ ਦੀ ਗੱਲ ਹੈ, ਅੱਜ ਅੱਜ ਭਗਵੰਤ ਮਾਨ ਸਰਕਾਰ ਅੱਜ ਭਗਵੰਤ ਮਾਨ ਸਰਕਾਰ ਝੂਠੀਆਂ ਅਫਵਾਹ ਫੈਲਾ ਰਹੀ ਹੈ ਵੀ ਭਗਵੰਤ ਮਾਨ ਨੇ ਦਬਕਾ ਮਾਰਿਆ ਤੇ ਮੋਦੀ ਝੁਕ ਗਿਆ।
ਇੱਥੇ ਵੀ ਰਾਜੇ ਅਸੀਂ ਗਵਰਨਰ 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 ਸਾਹਿਬ ਨੂੰ ਅਸੀਂ ਇੱਥੇ ਵੀ ਮਿਲ ਕੇ ਆਵਾਂਗੇ। ਅਸੀਂ ਅਸੀਂ ਰਾਜੇ ਇੱਥੇ ਇੱਥੇ ਵੀ ਇੱਥੇ ਵੀ ਗਵਰਨਰ ਸਾਹਿਬ ਯਾਰ ਰਾਜੇ ਤੁਸੀਂ
ਇਹ ਝੂਠੀਆਂ ਗੱਲਾਂ ਨੇ ਜਿਹੜੀਆਂ ਮੀਡੀਆ ਮੀਡੀਆ ਫੈਲਾ ਰਹੀ ਹੈ, ਭਗਵੰਤ ਮਾਨ ਦੀ ਮੀਡੀਆ ਫੈਲਾ ਰਹੀ ਹੈ।
ਸਰ ਸਰ ਮੈਂ ਪਿਆਰ ਨਾਲ
ਅਸਲ ਗੱਲ ਇਹ ਹੈ ਵੀ
ਤੁਸੀਂ
ਮੈਂ ਪਿਆਰ ਨਾਲ
ਮਸਲਾ ਉੱਥੇ ਉੱਥੇ ਦਾ ਉੱਥੇ ਹੀ
ਤੁਸੀਂ ਤੁਸੀਂ ਰਾਜੇ
ਮੈਂ ਵੀ
ਖੜਿਆ ਹੋਇਆ ਹੈ
ਪਤਾ ਮੇਰੇ ਤੁਸੀਂ
ਸੁਝਾਅ ਵੀ ਦੇਣਾ
ਤੇ ਭਗਵੰਤ ਮਾਨ ਸਰਕਾਰ ਵੱਲੋਂ ਹਜੇ ਤੱਕ ਇਹੋ ਜਿਹਾ ਕੁਝ ਨਹੀਂ ਕੀਤਾ ਹੋਇਆ ਵੀ ਅਸੀਂ ਸਮਝੀਏ ਵੀ ਉਹ ਸਾਡੇ ਨਾਲ ਨੇ ਤੇ ਮੋਦੀ ਦੇ ਨਾਲ ਨਹੀਂ ਖੜੇ ਹੋਏ।
ਤੁਸੀਂ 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 ਰਾਜੇ ਦੇਖੋ ਦੇਖੋ ਸਰਕਾਰ ਤੁਹਾਡੇ ਨਾਲ ਹੈ, ਕੋਈ ਐਸੀ ਗੱਲ ਨਹੀਂ।
ਅੱਜ ਕਿੱਥੇ ਹੈ ਨਾਲ? ਕਿੱਥੇ ਹੈ ਸਰਕਾਰ ਨਾਲ?
ਅਸੀਂ
ਤੁਸੀਂ ਦੱਸੋ।
ਸਰ ਗੱਲ ਇਹ ਵੇ
ਅਸੀਂ ਅਸੀਂ ਦੇਖੋ ਤੁਸੀਂ ਇੱਥੇ ਪ੍ਰੋਟੈਸਟ ਕਰ ਰਹੇ ਹੋ, ਅਸੀਂ ਤੁਹਾਡੇ ਨਾਲ। ਅੱਜ ਅਸੀਂ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਹਾਂ, ਅਸੀਂ ਵਿਧਾਨ ਸਭਾ 'ਚ ਮਤਾ ਲੈ ਕੇ ਆ ਸਕਦੇ ਹਾਂ।
ਸਰ
ਅਸੀਂ ਹੋਰ ਤੁਸੀਂ ਤੁਸੀਂ ਅਸੀਂ ਸੰਘਰਸ਼ ਦੇਖੋ ਰਾਜੇ, ਅਸੀਂ ਅਸੀਂ ਲੋਕਾਂ ਦੇ ਅਸੀਂ ਅਸੀਂ ਲੋਕਾਂ ਦੇ ਅਸੀਂ ਉਸ ਸੰਘਰਸ਼ ਵੀ
ਮਤਿਆਂ ਨਾਲ ਦੇਖੋ ਕੀ ਹੋਊਗਾ। ਅਸੀਂ ਕਹਿੰਦੇ ਵੀ ਸੰਘਰਸ਼ ਕਰੋ, ਅਸੀਂ ਕਹਿੰਦੇ ਦਸ ਤਰੀਕ ਨੂੰ ਦਸ ਤਰੀਕ ਨੂੰ ਅਸੀਂ ਸੰਘਰਸ਼, ਤੁਸੀਂ ਤੁਸੀਂ ਪੰਜਾਬ ਬੰਦ ਦੀ ਕਾਲ ਦੇ ਰਹੇ ਹੋ, ਤੁਸੀਂ ਤੁਸੀਂ ਪੰਜਾਬ ਬੰਦ ਦੀ ਕਾਲ ਦਿਓ, ਦਸ ਤਰੀਕ ਨੂੰ ਅਸੀਂ ਸੰਘਰਸ਼ ਕਰ ਰਹੇ ਹਾਂ। ਸੀਐਮ
ਸਰ ਬੇਨਤੀ
ਤੁਹਾਡੇ ਨਾਲ ਆ।
ਭਗਵੰਤ ਮਾਨ ਉਹਦੇ ਸ਼ਾਮਿਲ ਕਿਉਂ ਨਹੀਂ ਹੋ ਰਿਹਾ ਹਜੇ ਤੱਕ?
ਆਵੇ ਸਰ, ਜੇ
ਸਾਨੂੰ
ਹਜੇ ਹਜੇ
ਲੀਗਲੀ ਇੱਕ ਮਿੰਟ
ਸਰਕਾਰ ਦੀ ਚੁੱਪੀ ਸਰਕਾਰ ਦੀ ਚੁੱਪੀ ਇਸ ਸੰਘਰਸ਼ ਨੂੰ ਲੈ ਕੇ ਕਿਉਂ ਹੈ?
ਇੱਕ ਮਿੰਟ, ਹਜੇ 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 ਦਸ
ਹਜੇ ਤੱਕ ਇਹ ਕਿਉਂ ਹੈ ਵੀ ਪੰਜਾਬ ਸਰਕਾਰ ਨੇ ਸਿਰਫ ਇੱਕ ਟੇਬਲ ਟਾਕ ਕਰੀ ਜਾਓਗੇ, ਵਕੀਲਾਂ ਦੇ ਨਾਲ ਹਾਈ ਕੋਰਟ ਵਿੱਚ ਜਾਓਗੇ, ਉਹਦੇ ਨਾਲ ਮਸਲਾ ਨਹੀਂ ਹੱਲ ਹੁੰਦਾ,
ਬਿਲ ਬਿਲਕੁਲ ਬਿਲਕੁਲ ਬਿਲ ਬਿਲ ਬਿਲ
ਸਰ
ਨਾਲ ਨਾਲ
ਬਿਲਕੁਲ
ਗੱਲ ਵੀ ਗੱਲ ਵੀ
ਬੇਨਤੀ ਸਰ
ਚੰਡੀਗੜ੍ਹ ਦਾ ਮਸਲਾ ਹੱਲ ਨਾ ਪਾਣੀਆਂ ਦਾ ਬੀਬੀਐਮ ਦਾ ਬੀਬੀਐਮਬੀ ਦਾ ਮਸਲਾ ਹੱਲ ਹੋਇਆ।
ਸੁਣ
ਮਸਲਾ ਹੱਲ, ਹੱਕ ਮਿਲਦੇ ਸੜਕ ਹੱਕ ਮਿਲਦੇ ਸੜਕਾਂ ਦੇ ਉੱਤੇ, ਹੱਕ ਮਿਲਦੇ ਸੜਕਾਂ ਦੇ ਉੱਤੇ। ਕਿਸਾਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਸੜਕਾਂ ਤੇ ਹੱਕ ਲਿਆ, ਉਹ ਵੀ ਪੰਜਾਬ ਸਰਕਾਰ ਕੁਝ ਨਹੀਂ ਕਰ ਸਕੀ। ਅੱਜ ਵੀ ਸਾਨੂੰ ਦੋ ਹਜ਼ਾਰ ਅੱਜ ਵੀ ਸਾਨੂੰ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਸ ਯੂਨੀਵਰਸਿਟੀ ਦਾ ਹੱਕ ਸੜਕਾਂ ਤੇ ਮਿਲੂਗਾ। ਤੁਸੀਂ ਗਾਇਬ ਹੋ ਸੰਘਰਸ਼ ਦੇ ਵਿੱਚੋਂ। ਅਸੀਂ ਕਹਿੰਦੇ ਵੀ ਜੇ ਭਗਵੰਤ ਮਾਨ ਸ਼ਕਲ ਦਿਖਾਉਣ ਜੋਗੀ ਰਹਿਣਾ ਚਾਹੁੰਦੀ ਹੈ ਤਾਂ ਅੱਜ ਵਿਦਿਆਰਥੀਆਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ।
ਤੁਸੀਂ ਆਪਦੀ ਆਪਦੀ
ਸਰ, ਇੱਕ ਗੱਲ
ਨਹੀਂ ਤਾਂ
ਆਮ ਰੇਟਾਂ ਦੀ ਕਾਹਨੂੰ ਸੁਣਨੇ ਹੋ?
ਸਵਾਲ ਕੀਤੇ ਜਾ ਰਹੇ ਸੀ। ਮਾਲਵਿੰਦਰ ਕੰਗ ਵੀ ਇੱਥੇ।
ਬਾਈ, ਇਹਨਾਂ ਨੇ ਧਰਨਾ ਖਰਾਬ
ਗੱਲਬਾਤ ਕਰਦੇ ਆ। ਕੰਗ ਸਾਹਿਬ, ਸਰਕਾਰ ਸਰਕਾਰ, ਤੁਸੀਂ ਗੱਲ ਕਰ ਰਹੇ, ਸਰਕਾਰ ਗੈਰ ਹਾਜ਼ਰ ਹੈ।
ਇੱਥੇ ਉਦੋਂ ਦੀ ਗੱਲ ਕਿਉਂ ਨਹੀਂ ਸਟੂਡੈਂਟ ਕਹਿ ਰਹੇ ਰਾਮ ਨਾ, ਉਹ ਰਾਮ ਨਾ ਯਾਰ।
ਸਰਕਾਰ ਸਰਕਾਰ ਮੁੱਖ ਮੰਤਰੀ ਕੈਬਨਿਟ ਹੁੰਦੀ ਹੈ, ਐਮਪੀ ਸਰਕਾਰ ਨਹੀਂ ਹੁੰਦੀ।
ਆ ਜਾ, ਆ ਜਾ, ਤੁਰ ਜਾਂਦੇ।
ਇਹ ਦੇਖ ਸਕਦੇ ਹੋ ਕਿ ਸਰਕਾਰ ਮੁੱਖ ਮੰਤਰੀ ਹੋ, ਕੈਬਨਿਟ ਹੋਊਗੀ, ਐਮਪੀ is not, ਮਤਲਬ ਐਮਪੀ ਤਾਂ ਕੇਂਦਰ ਦੇ ਵਿੱਚ ਹੈ।
ਮੰਤਰੀ ਸਾਹਿਬ ਨੇ ਕਿਹਾ।
ਪੰਜਾਬ ਦੇ ਹੱਕਾਂ ਦੇ ਡਾਕੇ ਮਾਰਨੇ
ਨਹੀਂ, ਉਹ ਆਪ ਕਿਉਂ ਨਹੀਂ ਆਏ?
ਆਉਣਗੇ।
ਉਹਨਾਂ ਕੋਲ ਕੇਜਰੀਵਾਲ ਦੇ ਧਰਨੇ ਲਾਉਣ ਦਾ
ਕੰਗ ਸਾਹਿਬ, ਕੰਗ ਸਾਹਿਬ, ਕੱਲ ਕਿਹਾ ਗਿਆ ਸਖਤ, ਕੱਲ ਕੱਲ ਕਿਹਾ ਕੱਲ ਕਿਹਾ ਗਿਆ ਮੁੱਖ ਮੰਤਰੀ ਸਾਹਿਬ ਨੇ ਸਖਤ ਸਟੈਂਡ ਲਿਆ। ਉਹ ਸਖਤ ਸਟੈਂਡ ਕਿਹੜਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਲਿਆ? ਕੱਲ ਤੁਹਾਡੇ ਨੁਮਾਇੰਦੇ ਦੇ ਵੱਲੋਂ ਕਿਹਾ ਗਿਆ ਕਿ ਮੁੱਖ ਮੰਤਰੀ ਸਾਹਿਬ ਦੇ ਸਖਤ ਸਟੈਂਡ ਕਰਕੇ ਇਹ ਨੋਟੀਫਿਕੇਸ਼ਨ ਵਾਪਸ ਹੋਇਆ। ਕਿਹੜਾ ਸਖਤ ਸਟੈਂਡ ਲਿਆ ਮੁੱਖ ਮੰਤਰੀ ਸਾਹਿਬ ਨੇ?
ਦੇਖੋ, ਇਸ ਤਰ੍ਹਾਂ ਹੈ, ਬੇਸਿਕਲੀ ਤਾਨਾਸ਼ਾਹੀ ਹੈ।
ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਯੂਨੀਵਰਸਿਟੀ ਦਾ ਕੇਂਦਰੀਕਰਨ ਚੱਲੀ ਸੀ।
ਇਹਦਾ ਇਸ ਨੋਟੀਫਿਕੇਸ਼ਨ ਨੂੰ ਰੱਦ ਕਰਨਾ, ਆਉਣ ਵਾਲੇ ਸੈਸ਼ਨ 'ਚ ਰੱਦ ਕਰਾਂਗੇ ਇਹਨੂੰ।
ਸਾਡੇ ਉੱਤੇ ਪਰਚੇ ਕੀਤੇ ਨੇ, ਉਹ ਸਰਕਾਰ ਹੈ।
ਚਲੋ ਬੇਟਾ।
ਇੱਕ ਮਿੰਟ, ਢਾਈ ਕਰੋੜ ਪਿੱਛੇ ਤੁਸੀਂ ਸਾਡੀ ਯੂਨੀਵਰਸਿਟੀ ਦੋ ਹਜ਼ਾਰ ਬਾਈ ਦੇ ਵਿੱਚ ਵੇਚਣ ਲੱਗੇ ਸੀ, ਉਹ ਜਵਾਬ ਦਿਓ।
ਮੇਰੀ ਯੂਨੀਵਰਸਿਟੀ ਹੈ, ਤੁਹਾਡੀ ਤਾਂ ਬਾਅਦ ਚ ਬਣੀ ਹੈ।
ਇੱਕ ਮਿੰਟ, ਸਾਡੀ ਯੂਨੀਵਰਸਿਟੀ ਤੁਸੀਂ ਵੇਚਣ ਲੱਗੇ ਸੀ।
ਬੇਟਾ, ਮੇਰੀ ਬਹੁਤ- ਮੇਰੀ
ਜਵਾਬ ਦਿਓ, ਢਾਈ ਕਰੋੜ ਪਿੱਛੇ ਤੁਸੀਂ ਯੂਨੀਵਰਸਿਟੀ ਵੇਚ ਸਕਦੇ ਹੋ ਤਾਂ ਤੁਸੀਂ ਅੱਜ ਕਿਸ ਮੂੰਹ ਨਾਲ ਇੱਥੇ ਆਏ ਹੋ?
ਸਰਕਾਰ ਦੇ ਮੀਟਿੰਗਾਂ ਦੇ ਵਿੱਚ ਨਾ ਸ਼ਾਮਲ ਹੋਣ ਤੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਜੀ। ਕਹਿੰਦੇ ਮੀਟਿੰਗਾਂ 'ਚ ਸ਼ਾਮਲ ਨਹੀਂ ਹੋਈਆਂ, ਪਿਛਲੀਆਂ ਸਰਕਾਰਾਂ ਵੀ ਨਹੀਂ ਹੋਈਆਂ, ਤੁਹਾਡੀ ਮੀਟਿੰਗ 'ਚ ਅੱਠ, ਤੁਹਾਡੀ ਸਰਕਾਰ 'ਚ ਅੱਠ ਮੀਟਿੰਗਾਂ ਹੋਈਆਂ, ਉਹ 'ਚ ਵੀ ਸ਼ਾਮਲ।
ਮੈਂ ਰਿਕਾਰਡ ਕੱਢ ਕੇ ਦੇਖੋ malwindersinghkang ਦਾ।
ਸਾਰਾ ਕੁਝ।
ਇੱਕ ਵੀ ਮੀਟਿੰਗ ਸ਼ਾਮਿਲ ਨਹੀਂ
ਕੌਣ ਮੁੱਖ ਮੰਤਰੀ ਨਹੀਂ ਆਏ? ਮੁੱਖ ਮੰਤਰੀ ਇੱਕ
ਨਾ ਮੁੱਖ ਮੰਤਰੀ ਆਏ, ਨਾ ਸਿੱਖਿਆ ਮੰਤਰੀ ਆਏ, ਨਾ ਐਮਐਲਏ ਆਏ।
ਆ ਵੀ ਆਪਣੀ ਹੈ।
ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲਾਏ ਜਾ ਰਹੇ ਨੇ, ਇਹਦੇ ਬਾਰੇ ਕੀ ਕਹੋਗੇ?
ਹੈ।
ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲੱਗ ਰਹੇ ਨੇ ਤੁਹਾਡੇ ਖਿਲਾਫ।
ਦੇਖੋ, ਇਹ ਡੈਮੋਕ੍ਰੇਸੀ ਹੈ, ਸਾਰਿਆਂ ਦੇ ਆਪਣੇ ਆਪਣੇ ਪੁਆਇੰਟ ਆਫ View ਹੈ, ਸਾਰੇ ਆਪਣਾ ਵਿਊ ਪੁਆਇੰਟ ਰੱਖ ਰਹੇ, ਕੋਈ ਗੱਲ
ਨਹੀਂ। ਮੈਂ ਜਵਾਬ ਇੱਕ ਸਵਾਲ ਹੀ ਲੈਣਾ ਤੁਹਾਡੇ ਤੋਂ। ਐਕਸ ਅਫੀਸ਼ੀਓ ਮੈਂਬਰ ਹੋ ਤੁਸੀਂ?
ਮੈਂ ਤਾਂ ਪਹਿਲਾਂ ਵੀ ਚੱਕ ਰਿਹਾ।
ਐਕਸ ਅਫੀਸ਼ੀਓ ਐਕਸ ਅਫੀਸ਼ੀਓ ਮੈਂਬਰ ਹੋ ਤੁਸੀਂ?
ਆਰਾਮ ਨਾਲ, ਆਰਾਮ ਨਾਲ, ਹਾਂ।
ਮਤਲਬ ਪਹਿਲਾਂ ਪੰਜਾਬ, ਨਾ ਨਾ, ਮੈਂ ਤੁਹਾਡੀ ਤੁਸੀਂ ਨਾ, ਨਾ, ਤੁਸੀਂ ਪਾਰਟੀ ਤੇ ਬੁਲਾਰੇ ਤਾਂ ਹੋ, ਆਮ ਆਦਮੀ ਪਾਰਟੀ ਦੇ ਬੁਲਾਰੇ ਹੋ ਕਿ ਨਹੀਂ?
ਮੈਂ ਸੈਨੇਟ ਮੈਂਬਰ ਹਾਂ ਹਾਂ।
ਤਾਂ ਤੁਹਾਡੀ ਪਾਰਟੀ ਦੇ ਕਿੰਨੇ ਜਿਹੜੇ ਇਹਦੇ ਐਕਸ ਅਫੀਸ਼ੀਓ ਮੈਂਬਰ ਨੇ ਇੱਥੇ ਹਾਜ਼ਰ ਹੋਏ ਨੇ? ਸਾਨੀ ਜਾਣਦੇ ਕੋਈ ਨਹੀਂ ਆਇਆਗਾ। ਦੂਜੀ ਗੱਲ, ਇਸ ਯੂਨੀਵਰਸਿਟੀ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ ਉਣੰਜਾ ਕਰੋੜ ਦੇਤਾ ਜੀ, ਉਹ ਦੇਤਾਗਾ, ਤੁਹਾਡੇ ਕੋਈ ਪੈਸੇ ਕਿੱਥੇ ਨੇ ਉਹ? ਮਤਲਬ ਇਸ ਯੂਨੀਵਰਸਿਟੀ ਦੇ ਉੱਤੇ ਜਿਹੜਾ ਆਪਦਾ ਬਣਦਾ ਹੱਕ ਹੈ, ਨਾ ਨਾ ਡਿਪਾਰਟਮੈਂਟ ਡਿਪਾਰਟ ਨਾ, ਨਾ,
ਮੇਰੀ ਗੱਲ ਸੁਣ, ਮੈਂ ਮੈਂ ਤਾਂ ਦੋ ਹਜ਼ਾਰ ਇੱਕ ਦਾ ਜੁੜਿਆ ਇੱਥੇ, ਸੈਨੇਟ 'ਚ ਵੀ ਰਿਹਾ ਮੈਂ, ਸਿੰਡੀਕੇਟ 'ਚ ਵੀ ਰਿਹਾ, ਸਟੂਡੈਂਟ ਲੀਡਰ ਵੀ ਰਿਹਾ।
ਨਹੀਂ ਨਹੀਂ, ਕੁਝ ਵੀ ਰਹੇ ਮੈਨੂੰ ਸਵਾਲ ਕਰਨ
ਤੇਰੇ ਤੈਨੂੰ ਪਤਾ ਹੈ ਦੋ ਹਜ਼ਾਰ ਵੀਹ 'ਚ ਇਹ ਵੀ ਸੈਨੇਟਰ ਦੇ ਇਲੈਕਸ਼ਨ ਹੀ ਹੋਏ ਸੀ, ਪਤਾ ਹੈ ਨਾ? ਇੱਕ ਮਿੰਟ, ਇੱਕ ਮਿੰਟ ਸੁਣ ਲੈ।
ਹਾਂ ਹਾਂ।
ਤੂੰ ਸਟੂਡੈਂਟ ਹੈ ਨਾ?
ਹਾਂ।
ਦੋ ਹਜ਼ਾਰ ਵੀਹ 'ਚ ਵੀ ਇਲੈਕਸ਼ਨ ਨਹੀਂ ਹੋਏ ਸੀ, ਉਦੋਂ ਵੀ ਇੱਥੇ ਪ੍ਰੋਟੈਸਟ ਅਸੀਂ ਕਰਦੇ ਰਹੇ ਹਾਂ। ਇਹ ਸਾਡਾ ਫਰਜ਼ ਹੈ, ਇਹ ਸਾਡੀ ਯੂਨੀਵਰਸਿਟੀ, ਇਹ
ਮੇਰਾ ਇੱਕ ਜਵਾਬ ਹੈ। ਮੇਰਾ ਮੇਰਾ ਇਹ ਇੱਕ ਜਵਾਬ ਹੈ।
ਹਾਂ।
ਦੋ ਹਜ਼ਾਰ ਇੱਕੀ ਦੇ ਵਿੱਚ ਹਾਈ ਕੋਰਟ ਵੱਲੋਂ ਇਹ ਆਇਆ ਸੀ ਆਰਡਰ ਕਿ ਇਲੈਕਸ਼ਨ ਕਰਾਏ ਜਾਣ। ਇੱਥੇ ਤੁਸੀਂ ਚੌਵੀ ਘੰਟੇ ਨਹੀਂ ਸੀ, ਤੁਸੀਂ ਚੌਵੀ ਘੰਟੇ ਨਹੀਂ ਸੀ, ਅਸੀਂ ਸੀਗੇ।
ਕਿੱਥੇ?
ਅਸੀਂ ਇੱਥੇ ਇੱਥੇ ਇੱਕ ਮਿੰਟ, ਚੌਵੀ ਘੰਟੇ ਅਸੀਂ ਇੱਥੇ ਬੈਠੇ ਰਹੇ ਹਾਂ, ਸਾਨੂੰ ਤੁਸੀਂ ਚੌਵੀ ਘੰਟੇ ਨਹੀਂ ਦੱਸੇ। ਦੂਜੀ ਗੱਲ ਦੂਜੀ ਗੱਲ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਹ ਬਿਆਨ ਆਉਂਦਾ ਹਾਈ ਕੋਰਟ ਦਾ ਵੀ ਇਸ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਨ ਵੱਲ ਵੇਖਿਆ ਜਾਵੇ, ਉਦੋਂ ਅੰਬ ਸਾਹਿਬ ਤੋਂ ਵਿਦਿਆਰਥੀਆਂ ਦਾ ਇੱਕ ਇਨਕਲਾਬੀ ਜਥੇਬੰਦੀਆਂ ਦਾ ਕਾ- ਕਾਫਲਾ ਚੱਲਦਾ ਹੈ ਗਵਰਨਰ ਹਾਊਸ ਵੱਲ, ਤੇ ਉਹ ਕਾਫਲੇ ਨੂੰ ਰੋਕਣ ਵਾਲੀ ਭਗਵੰਤ ਮਾਨ ਸਰਕਾਰ ਹੁੰਦੀ ਹੈ। ਸਾਡੇ ਉੱਤੇ ਲਾਠੀ ਚਾਰਜ ਚਲਾਇਆ ਜਾਂਦਾ ਹੈ, ਤਾਂ ਉਦੋਂ ਬਾਅਦ ਉਦੋਂ ਬਾਅਦ ਉਸ ਲਾਠੀ ਇੱਕ ਮਿੰਟ, ਇੱਕ ਮਿੰਟ, ਇੱਕ- ਮੈਂ ਤੁਹਾਨੂੰ ਇਹ- ਮੈਂ ਇਹਦਾ ਜਵਾਬ ਮੰਗ ਰਿਹਾ ਵੀ ਕਿਉਂ ਹੋਇਆਗਾ।
ਸਵਾਲ ਕਰੋ।
ਮੇਰੀ ਗੱਲ ਦਾ ਪੂਰੇ ਦਾ ਸਵਾਲ ਸੁਣੋ। ਮਤਲਬ ਉਹ ਜਿਹੜਾ ਉਹ ਲਾਠੀ ਚਾਰਜ ਕਿਉਂ ਕੀਤਾ ਗਿਆ? ਲਾਠੀ ਚਾਰਜ ਲਾਠੀ ਚਾਰਜ ਜਵਾਬ
ਸੀ ਵਾਈ ਸੀ ਵਾਈ ਐਸ ਐਸ
ਸਰਕਾਰ
ਮੁਰਦਾਬਾਦ।
ਨਾਲ ਆ ਕੇ ਬੈਠ ਜਾਓ।
ਨਹੀਂ, ਹਾਂ, ਅੱਜ ਜਿਹੜਾ ਗਵਰਨਰ ਨੂੰ ਮਿਲੇ ਆ ਉਹ ਚ ਵੀ ਸੀ। ਬੇਟਾ, ਜਵਾਬ ਦੇਣ ਦੇ ਬੇਟਾ।
ਜਵਾਬ ਦਿਓ ਢਾਈ
ਇਹ ਇਹ ਤਾਂ ਇਹ ਜਿਹੜਾ ਹੈ, ਤਾਂ
ਜਵਾਬ ਦਿੱਤੇ ਕਿ ਸੰਤੁਸ਼ਟ ਹੋ ਤੁਸੀਂ ਇਹਨਾਂ ਤੋਂ?
ਬਿਲਕੁਲ ਵੀ ਨਹੀਂ, ਇਹਨਾਂ ਕੋਲ ਜਵਾਬ ਹੀ ਨਹੀਂ ਹੈਗਾ। ਤੁਸੀਂ ਆਪੇ ਦੇਖ ਲਿਆ ਕਿਵੇਂ ਦਰਵਾਜ਼ਾ ਬੰਦ ਕਰਕੇ ਸਾਨੂੰ ਧੱਕਾ ਮਾਰ ਕੇ ਪਿੱਛੇ ਵੀ ਇਹ ਚਲੇ ਗਏ ਨੇ, ਕਿਉਂਕਿ ਇਹਨਾਂ ਕੋਲ ਜਵਾਬ ਹੈ ਨਹੀਂ। ਅਸਲੀਅਤ ਇਹ ਹੈ, ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਕੀ ਕੀਤਾ ਸੀਗਾ? ਦੋ ਹਜ਼ਾਰ ਬਾਈ ਦੇ ਵਿੱਚ ਬਾਰਾਂ ਸੌ ਵਿਦਿਆਰਥੀ ਜਿਹੜੇ ਕੇਂਦਰੀਕਰਨ ਦੇ ਖਿਲਾਫ ਲੜਾਈ ਲੜ ਰਹੇ ਸੀਗੇ, ਉਹਨਾਂ ਤੇ ਲਾਠੀਚਾਰਜ ਇਹਨੇ ਕਰਾਇਆ ਸੀਗਾ, ਭਗਵੰਤ ਮਾਨ ਨੇ ਕਰਾਇਆ ਸੀਗਾ। ਇਹ ਢਾਈ ਕਰੋੜ ਪਿੱਛੇ ਜੇ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਨੂੰ ਤਿਆਰ ਹੋ ਸਕਦੇ ਨੇ ਦੋ ਹਜ਼ਾਰ ਬਾਈ ਦੇ ਵਿੱਚ, ਅੱਜ ਕਿਸ ਮੂੰਹੋਂ ਇੱਥੇ ਆ ਰਹੇ ਨੇ? ਅੱਜ ਕਿਸ ਮੂੰਹੋਂ ਕਹਿ ਰਹੇ ਨੇ ਵੀ ਅਸੀਂ ਕੇ- ਕੇਂਦਰੀਕਰਨ ਨਹੀਂ ਹੋਣ ਦੇਵਾਂਗੇ? ਮਤਾ ਮਤਾ ਖੇਡੀ ਜਾਂਦੇ ਨੇ, ਕਹਿੰਦੇ ਗਵਰਨਰ ਨੂੰ ਮਿਲਿਆ। ਗਵਰਨਰ ਦਾ ਘਰ ਦੋ ਕਿਲੋਮੀਟਰ ਦੂਰ ਹੈ ਇੱਥੋਂ। ਕੀ ਪੰਜਾਬ ਸਰਕਾਰ ਜੇ ਜੇ ਕੇਜਰੀਵਾਲ ਤੇ ਕੋਈ ਪਰਚਾ ਹੁੰਦਾ, ਉਹ ਚੱਕਿਆ ਜਾਂਦਾ, ਉੱਥੇ ਬਾਨਵੇਂ ਦੇ ਬਾਨਵੇਂ ਪਹੁੰਚ ਜਾਂਦੇ ਨੇ, ਇੱਥੇ ਕਿਉਂ ਨਹੀਂ ਪਹੁੰਚੇ? ਪੰਜਾਬ ਸਰਕਾਰ ਅੱਜ ਮੋਦੀ ਹਕੂਮਤ ਦੇ ਹੱਕ ਵਿੱਚ ਭੁਗਤ ਰਹੀ ਹੈ ਤੇ ਉਹ ਤੱਕ ਅਸੀਂ
ਤੁਸੀਂ ਕਹਿੰਦੇ ਨਵੇਂ ਹੋ, ਅਸੀਂ ਪੁਰਾਣੇ ਆ, ਸਾਡੀ ਯੂਨੀਵਰਸਿਟੀ।
ਦੋ ਹਜ਼ਾਰ ਇੱਕੀ ਦੇ ਵਿੱਚ ਵੀ ਇਹਨਾਂ ਨੇ ਆਹੀ ਕੀਤਾ ਸੀਗਾ ਜੀ। ਦੋ ਹਜ਼ਾਰ ਇੱਕੀ ਦੇ ਵਿੱਚ ਵੀ ਸੈਨੇਟ ਦੀਆਂ ਚੋਣਾਂ ਨਹੀਂ ਹੋਈਆਂ ਸੀਗੀਆਂ, ਅਸੀਂ ਅਠਾਈ ਦਿਨ ਇੱਥੇ ਦਿਨ ਰਾਤ ਦਾ ਪ੍ਰੋਟੈਸਟ ਚਲਾਇਆ ਸੀਗਾ। ਉਹ ਉਹਦੇ ਬਾਅਦ ਸੰਘਰਸ਼ ਦੇ ਕਰਕੇ ਹੀ ਸੈਨੇਟ ਦੀਆਂ ਚੋਣਾਂ ਬਹਾਲ ਕਰਾਈਆਂ ਸੀਗੀਆਂ ਤੇ ਅੱਜ ਵੀ ਸੰਘਰਸ਼ ਕਰਕੇ ਹੀ ਕਰਾਂਗੇ। ਭਗਵੰਤ ਮਾਨ ਸਰਕਾਰ ਨੇ, ਜਿਹੜੀ ਜਿਹੜੀ ਸਰਕਾਰ ਹੈ, ਇਹਨਾਂ ਨੇ ਉਦੋਂ ਵੀ ਕੁਛ ਨਹੀਂ ਕੀਤਾ, ਜਿਹੜੀ ਉਦੋਂ ਉਸ ਟਾਈਮ ਦੀ ਸਰਕਾਰ ਸੀਗੀ, ਨਾ ਚੋਣਾਂ ਉਦੋਂ ਕਰਾਉਣ ਦਿੱਤੀਆਂ। ਅੱਜ ਵੀ ਇਹ ਸਾਨੂੰ ਗੋਲੀਆਂ ਦੇ ਰਹੇ ਨੇ ਮਿੱਠੀਆਂ, ਸਿਰਫ ਗੋਲੀਆਂ ਦੇ ਰਹੇ ਨੇ, ਲਾਰੇ ਲਾ ਰਹੇ ਨੇ। ਅਸਲ ਦੇ ਵਿੱਚ ਜਿਹੜੀ ਸਰਕਾਰ ਹੈ ਉਹ ਅੱਜ ਲੋਕਾਂ ਦੇ ਨਾਲ ਨਹੀਂ ਖੜੀ ਹੋਈ। ਅਸੀਂ ਕਹਿੰਦੇ ਆ ਵੀ ਜੇ ਜੇ ਸੱਚੀ ਆਉਣਾ ਚਾਹੁੰਦੇ ਨੇ, ਪਹਿ- ਪਹਿਲਾਂ ਤਾਂ ਜਵਾਬ ਦੇਣ, ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਕੇਂਦਰੀਕਰਨ ਕਿਉਂ ਹੋਣ ਦਿੱਤਾ, ਕਿਵੇਂ ਹੋਣ ਦਿੱਤਾ? ਉਹ ਤੋਂ ਬਾਅਦ ਅੱਜ ਇਹ ਜੇ ਸੱਚੀ ਕਹਿ ਰਹੇ ਨੇ ਤਾਂ ਇੱਥੇ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜਨ, ਨਹੀਂ ਤਾਂ ਅੱਜ ਇਹ ਮੋਦੀ ਸਰਕਾਰ ਦੇ ਨਾਲ ਰਲੇ ਹੋਏ ਨੇ। ਇਹ ਸਾਫ਼ ਗੱਲ ਹੈ, ਕੱਲੇ ਮਤਿਆਂ ਤੋਂ, ਕੱਲੇ ਹਾਈ ਕੋਰਟ ਦੀਆਂ ਅਪੀਲਾਂ ਤੋਂ ਕੁਝ ਨਹੀਂ ਹੁੰਦਾ। ਇਹ ਯੂਨੀਵਰਸਿਟੀ ਸਾਡੇ ਤੋਂ ਖੋਈ ਜਾਊਗੀ ਤੇ ਇਹ ਜ਼ਿੰਮੇਵਾਰ ਹੋਣਗੇ। ਆਮ ਆਦਮੀ ਪਾਰਟੀ
ਉਹ ਕਹਿੰਦੇ ਦਸ ਨੂੰ ਵੀ ਆਵਾਂਗੇ ਅਸੀਂ ਨਾਲ ਆ ਤੁਹਾਡੇ, ਉਹ ਤਾਂ ਇਹ ਕਹਿੰਦੇ ਦਸ ਨੂੰ ਵੀ ਆਵਾਂਗੇ।
ਆ ਕੇ ਤਾਂ ਗਏ।
ਨੂੰ ਨਹੀਂ, ਕੌਣ ਆ ਕੇ ਗਿਆ ਜੀ? ਕੱਲੀਆਂ ਸਟੇਟਮੈਂਟ ਬਾਜੀ ਹੈ, ਕੱਲੀਆਂ ਫੋਟੋ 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 ਖਿਚਾ ਕੇ ਕੁਝ ਨਹੀਂ ਹੁੰਦਾ।
ਹਾਈ ਕੋਰਟ ਵਾਲੀ ਗੱਲ ਕਰਿਆਗਾ ਕਿ ਹਾਈ ਕੋਰਟ ਦੇ ਵਿੱਚ ਆਪਦੀ ਜਿਹੜੀ ਕਹਿੰਦੇ ਵੀ ਅਸੀਂ ਆਹ ਲਾਗੂ ਕਰਤਾ, ਪਰ ਉਹ ਹਾਈ ਕੋਰਟ ਨਾਲ ਕੀ ਮਸਲਾ ਹੱਲ ਹੋ ਜਾਊਗਾ? ਅਸੀਂ ਪੰਜਾਬ ਸਰਕਾਰ ਨੂੰ ਸਵਾਲ ਕਰਦੇ ਹਾਂ ਕਿ ਤੁਸੀਂ ਸੰਘਰਸ਼ ਕਰੋ, ਮਤਲਬ ਉਹ ਚੀਜ਼ਾਂ ਦੇ ਖਿਲਾਫ ਜੇ ਸੰਘਰਸ਼ ਨਹੀਂ ਹੋਊਗਾ ਤਾਂ ਇਹ ਅਸੀਂ ਨਹੀਂ ਜਿੱਤਣ ਲੱਗੇ, ਇਹ ਸਾਡੀ ਗੱਲ ਸਾਫ਼ ਹੈ।
ਕਿਸ ਤਰ੍ਹਾਂ ਚਾਹੁੰਦੇ ਹੋ, ਚਾਹੁੰਦੇ ਕੀ ਹੋ ਪੰਜਾਬ?
ਜਿਵੇਂ ਬਾਨਵੇਂ ਮੈਂਬਰ ਇਹਨਾਂ ਦੇ ਦਿੱਲੀ ਪਹੁੰਚ ਜਾਂਦੇ ਆ, ਸੰਘਰਸ਼ ਇਸ ਤਰ੍ਹਾਂ ਹੁੰਦਾ ਹੈ। ਜੰਤਰ ਮੰਤਰ ਦੋ ਹਜ਼ਾਰ ਗਿਆਰਾਂ ਦਾ ਇਹਨਾਂ ਨੂੰ ਭੁੱਲ ਗਿਆਗਾ। ਸੈਂਟਰ ਦੇ ਖਿਲਾਫ ਕੋਰਟਾਂ ਤੋਂ ਕਿੰਨੀਆਂ ਕੁ ਅਸੀਂ ਉਮੀਦਾਂ ਰੱਖਦੇ ਹਾਂ? ਕਿਸਾਨ ਅੰਦੋਲਨ ਵੇਲੇ ਕੀ ਕੋਰਟ ਨੇ ਉਹ ਜਿੱਤ ਕੇ ਦਿੱਤਾ? ਸੰਘਰਸ਼ ਕਰਨਾ ਪੈਣਾ। ਪਾਣੀਆਂ ਦਾ ਮਸਲਾ ਹੈ, ਬੀਬੀਐਮਬੀ ਦਾ ਮਸਲਾ ਹੈ, ਕਿਹੜੇ ਮਸਲੇ ਦੇ ਆ, ਉਹਨਾਂ ਮਸਲਿਆਂ ਤੇ ਇਹਨਾਂ ਅਸੀਂ ਇਹਨਾਂ ਤੋਂ ਜਵਾਬ ਮੰਗਦੇ ਹਾਂ ਤੇ ਜਦੋਂ ਵੀ ਇਹ ਆਉਣਗੇ, ਅਸੀਂ ਉਹਨਾਂ ਤੋਂ ਜਵਾਬ ਮੰਗਾਂਗੇ।
ਅੱਜ ਅੱਜ ਇਹ
ਤਾਂ ਇਹ ਇਹ ਜਿਹੜੀ ਆ ਅੱਜ ਤੁਸੀਂ ਦੇਖ ਸਕਦੇ ਹੋ ਕਿ ਅੱਜ ਇੱਥੇ ਜਿਹੜਾ ਆਮ ਆਦਮੀ ਪਾਰਟੀ ਦੇ ਐਮਪੀ ਮਾਲਵਿੰਦਰ ਕੰਗ, ਮੀਤ ਹੇਅਰ ਅਤੇ ਅ, ਨਾਲ ਜਿਹੜਾ ਹੈ ਦੋ ਐਮਐਲਏ ਗੋਲਡੀ ਕੰਬੋਜ ਅਤੇ ਨਾਲ ਹੀ ਜਿਹੜੇ ਨੇ ਉਹ ਲਾਡੀ ਢੌਂਸ ਪਹੁੰਚੇ ਸੀ। ਤਾਂ ਉੱਥੇ ਇੱਥੇ ਜਿਹੜੇ ਵਿਦਿਆਰਥੀ ਜਥੇਬੰਦੀਆਂ ਨੇ, ਉਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਉਹਨਾਂ ਦੇ ਕੋਲੋਂ ਤਿੱਖੇ ਸਵਾਲ ਜਿਹੜੇ ਉਹਨਾਂ ਨੂੰ ਪੁੱਛੇ ਗਏ ਕਿ ਆਖਰਕਾਰ ਹੁਣ ਤੱਕ ਸੈਨੇਟ ਦੀਆਂ ਮੀਟਿੰਗਾਂ ਦੇ ਵਿੱਚ ਸਰਕਾਰ ਜਿਹੜੇ ਐਕਸ ਆਫੀਸ਼ੀਅਲਸ ਨੇ, ਉਹ ਹੁਣ ਤੱਕ ਜਿਹੜੇ ਜਿਨ੍ਹਾਂ ਦੇ ਵਿੱਚ ਮੁੱਖ ਮੰਤਰੀ ਆਉਂਦੇ ਨੇ, ਸਿੱਖਿਆ ਮੰਤਰੀ ਆਉਂਦੇ ਨੇ ਜਾਂ ਇਹਨਾਂ ਦੇ ਐਮਐਲਏ ਆਉਂਦੇ ਨੇ, ਉਹ ਹੁਣ ਤੱਕ ਇਹਨਾਂ ਮੀਟਿੰਗਾਂ ਦੇ ਵਿੱਚ ਸ਼ਾਮਲ ਕਿਉਂ ਨਹੀਂ ਹੋਏ? ਤਾਂ ਇਹ ਸਵਾਲ ਜਿਹੜੇ ਤਿੱਖੇ ਕੀਤੇ ਗਏ ਜਾਂ ਫੰਡ ਜਿਹੜੇ ਆ ਜੋ ਢਾਈ ਸੌ ਕਰੋੜ ਰੁਪਇਆ ਕਹਿੰਦੇ ਆ ਕਿ ਬਣਦਾ ਜੋ ਪੰਜਾਬ ਸਰਕਾਰ ਨਹੀਂ ਦੇ ਰਹੀ, ਉਹ ਫੰਡਾਂ ਨੂੰ ਲੈ ਕੇ ਤਿੱਖੇ ਸਵਾਲ ਕੀਤੇ ਗਏ ਨੇ। ਕੈਮਰਾਮੈਨ ਵਿਸ਼ਾਲ ਦੇ ਨਾਲ ਕੁਲਵਿੰਦਰ ਸਿੰਘ ਛਲੇੜੀ, ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ।